ਮਾਨ ਕਰ ਰਹੇ ਹਨ।
phalgun anand uparjana, ਹਰ ਸੱਜਣ ਪ੍ਰਗਟਿਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ।
ਫੱਗਣ ਦਾ ਮਹੀਨਾ ਸਾਲ ਦੇ ਵਿੱਚ, ਦੇਸੀ ਸਾਲ ਦੇ ਵਿੱਚ ਬਾਰਾਂ ਮਾਹਾਂ ਅਨੁਸਾਰ ਇਹ ਬਾਰ੍ਹਵਾਂ ਮਹੀਨਾ ਆ ਗਿਆ। ਰੁੱਤ ਦੇ ਅਨੁਸਾਰ ਇਹ ਬਸੰਤ ਦੀ ਰੁੱਤ ਆ ਗਈ ਹੈ। ਤੇ ਗੁਰੂ ਸਾਹਿਬ ਜੀ ਨੇ ਜੋ ਬਾਰਾਂ ਮਾਹ ਆਰੰਭ ਕੀਤਾ ਚੇਤ ਦੇ ਮਹੀਨੇ ਤੋਂ ਕੀਤਾ। ਚੇਤ ਅਤੇ ਫੱਗਣ ਇਹ ਦੋਵੇਂ ਹੀ ਮਹੀਨੇ ਬਸੰਤ ਰੁੱਤ ਦੇ ਮਹੀਨੇ ਨੇ। ਮਹੀਨੇ ਬਾਰਾਂ ਨੇ, ਰੁੱਤਾਂ ਛੇ ਨੇ। ਤੋ ਹਰ ਇੱਕ ਰੁੱਤ ਦੋ ਦੋ ਮਹੀਨੇ ਦੀ ਰੁੱਤ ਮੰਨੀ ਜਾਂਦੀ ਹੈ। ਤਾਂ ਬਸੰਤ ਦੀ ਰੁੱਤ ਨੂੰ ਗੁਰੂ ਸਾਹਿਬ ਨੇ ਅੱਧੀ ਰੁੱਤ ਤਾਂ ਰੱਖੀ ਬਾਰਾਂ ਮਾਹਾਂ ਦੇ ਸ਼ੁਰੂਆਤ ਵਿੱਚ, ਤੇ ਅੱਧੀ ਰੁੱਤ ਅਖੀਰ ਦਾ ਮਹੀਨਾ ਇੱਕ ਰੱਖ ਲਿਆ ਅਖੀਰ ਦੇ ਵਿੱਚ। ਭਾਵ ਇਹ ਹੈ ਬਸੰਤ ਦੀ ਰੁੱਤ ਹੈ ਮਿਲਾਪ ਦੀ ਰੁੱਤ, ਤੇ ਮਿਲਾਪ ਦੀ ਰੁੱਤ ਨੂੰ ਗੁਰੂ ਸਾਹਿਬ ਨੇ ਜੋ ਬਾਰਾਂ ਮਾਹਾਂ ਦੀ ਰਚਨਾ ਕੀਤੀ, ਪਹਿਲਾਂ ਮਿਲਾਪ, ਫੇਰ ਉਹਦੇ 'ਚ ਉਤਰਾਅ ਚੜ੍ਹਾਅ ਵਿਛੋੜਾ ਆਦਿਕ ਚੱਲੀ ਗਿਆ, ਤੇ ਲਾਸਟ 'ਚ ਆ ਕੇ ਫੇਰ ਬਸੰਤ ਤੇ ਹੀ ਮਿਲਾਪ ਤੇ ਹੀ ਗੁਰੂ ਸਾਹਿਬ ਜੀ ਬਾਰਾਂ ਮਾਹਾਂ ਦੀ ਸੰਪੂਰਨਤਾ ਕਰਦੇ ਆ। ਜਿਵੇਂ ਕਿ ਇਹ ਜਗਤ ਦੀ ਰਚਨਾ ਸੱਚ ਵਿੱਚੋਂ ਹੀ ਹੋਈ ਹੈ, ਪਰ ਇਹ ਮਾਇਆ ਪਸਾਰਾ ਸੰਸਾਰ ਅਡੰਬਰ ਹੈ ਜਿਹ 'ਚ ਜੀਵ ਉਲਝ ਜਾਂਦਾ ਹੈ, ਪਰ ਅਖੀਰ ਇਹਨੇ ਮਿਲਣਾ ਕਿੱਥੇ ਜਾ ਕੇ? ਸੱਚ ਵਿੱਚ ਹੀ ਲੀਨ ਹੋਣਾ ਹੈ। ਤਾਂ ਬਾਰਾਂ ਮਾਹਾਂ ਦੀ ਇਹ ਫਿਲਾਸਫੀ ਹੈ। ਤਾਂ ਹੁਣ ਗੁਰੂ ਗਰੀਬ ਨਵਾਜ ਗੁਰੂ ਅਰਜਨ ਸਾਹਿਬ ਜੀ ਫੱਗਣ ਦੇ ਮਹੀਨੇ ਦੀ, ਬਾਰ੍ਹਵੇਂ ਮਹੀਨੇ ਦੀ ਪ੍ਰਾਰੰਭਤਾ ਕਰਦੇ ਹੋਏ ਫੱਗਣ ਦੇ ਮਹੀਨੇ ਦਾ ਨਾਮ ਥੋੜ੍ਹਾ ਜਿਹਾ ਜਿਸ ਤਰ੍ਹਾਂ ਪਹਿਲੇ ਮਹੀਨਿਆਂ ਦੇ ਨਾਮ ਦੇ ਵਿੱਚ ਗੁਰੂ ਸਾਹਿਬ ਨੇ ਚੇਂਜ ਕੀਤਾ, ਉੱਦਾਂ ਕਰ ਰਹੇ ਨੇ। ਫੱਗਣ ਦੇ ਮਹੀਨੇ ਨੂੰ ਗੁਰੂ ਸਾਹਿਬ ਨੇ ਫਲ ਗੁਣ ਕਿਹਾ। ਫਲ ਗੁਣ, ਗੁਣਾਂ ਦਾ ਫਲ ਜਾਣਾ। ਗੁਣ ਕੀ ਹਨ? ਅਕਾਲ ਪੁਰਖ ਦਾ ਸਰੂਪ। ਜੇ ਕੋਈ ਸਿੱਖ ਨੂੰ ਪੁੱਛੇ ਪਰਮਾਤਮਾ ਦਾ ਕੀ ਸਰੂਪ ਹੈ, ਹਰ ਇੱਕ ਧਰਮ ਦੇ ਵਿੱਚ ਰੱਬ ਦਾ ਇੱਕ ਸਰੂਪ ਮੰਨਿਆ ਜਾਂਦਾ। ਹਿੰਦੂਆਂ ਦੇ ਵਿੱਚ ਜਾਓਗੇ ਵੀ ਭਾਈ ਤੁਹਾਡੇ ਭਗਵਾਨ ਦਾ ਕੀ ਸਰੂਪ ਹੈ, ਉਹ ਆਪਣੇ ਵਿਸ਼ਨੂੰ ਜੀ ਨੂੰ ਦੱਸਦੇ ਨੇ ਕਿ ਉਹ ਇਸ ਤਰ੍ਹਾਂ ਨਾਗ ਦੀ ਸ਼ਈਆ ਤੇ ਆਰਾਮ ਕਰ ਰਹੇ ਨੇ, ਸ਼ੀਰ ਸਮੁੰਦਰ ਦੇ ਵਿੱਚ ਪਏ ਹਨ, ਲਕਸ਼ਮੀ ਚਰਨਾਂ 'ਚ ਬੈਠੀ ਹੈ। ਤਾਂ ਉਹਨਾਂ ਨੇ ਇੱਕ ਫੋਟੋਆਂ ਬਣਾਈਆਂ ਹੁੰਦੀਆਂ, ਨਕਸ਼ੇ ਬਣਾਏ ਆ, ਉਹ ਆਪਣਾ ਸਰੂਪ ਦੱਸਦੇ ਆ। ਤੇ ਜੇ ਤੁਸੀਂ ਜਾ ਕੇ ਕਿਸੇ ਨੂੰ ਪੁੱਛੋਗੇ ਈਸਾਈਆਂ ਨੂੰ ਤੁਹਾਡੇ ਰੱਬ ਦਾ ਕੀ ਸਰੂਪ ਹੈ, ਉਹ ਕਹਿੰਦੇ ਰੱਬ ਜਿਹੜਾ ਹੈ ਉਹ ਉੱਤੇ ਉੱਚੇ ਆਸਣਾਂ ਤੇ ਬੈਠਾ ਹੈ, ਮਸੀਹ ਉਹਦਾ ਪੁੱਤਰ ਹੈ, ਉਹਦੇ ਸੱਜੇ ਪਾਸੇ ਬੈਠਾ, ਉਹ ਆਪਣੇ ਹਿਸਾਬ ਨਾਲ ਦੱਸਦੇ ਆ। ਇਸਲਾਮ ਦੇ ਵਿੱਚ ਪੁੱਛੋਗੇ ਰੱਬ ਦਾ ਕੀ ਸਰੂਪ ਹੈ, ਉਹ ਕਹਿੰਦੇ ਸੱਤਵੇਂ ਅਸਮਾਨ ਤੇ ਹੈ, ਉਹਦਾ ਤਖਤ ਫਰਿਸ਼ਤਿਆਂ ਨੇ ਚੁੱਕਿਆ ਹੋਇਆ ਹੈ। ਤਾਂ ਇਸ ਤਰ੍ਹਾਂ ਉਹ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਰੱਬ ਦਾ, ਖੁਦਾ ਦਾ, ਅੱਲਾ ਦਾ, ਭਗਵਾਨ ਦਾ ਸਰੂਪ ਦੱਸਦਾ। ਪਰ ਜੇ ਇਹੀ ਸਵਾਲ ਸਿੱਖ ਨੂੰ ਹੋ ਜਾਵੇ ਵੀ ਤੇਰੇ ਲਈ ਰੱਬ ਦਾ ਕੀ ਸਰੂਪ ਹੈ, ਤੇਰੇ ਗੁਰੂ ਨੇ ਕੀ ਸਰੂਪ ਦੱਸਿਆ, ਗੁਰੂ ਗ੍ਰੰਥ ਸਾਹਿਬ 'ਚ ਇਸ ਤਰ੍ਹਾਂ ਦਾ ਕੋਈ ਸਰੂਪ ਬਿਆਨ ਹੀ ਨਹੀਂ ਕੀਤਾ।
ਹੁਣ ਕਮਾਲ ਦੀ ਗੱਲ ਹੈ ਵੀ ਜੇ ਰੱਬ ਦਾ ਕੋਈ ਸਰੂਪ ਨਹੀਂ, ਜਪਣਾ ਕਿਵੇਂ ਹੈ? ਤਾਂ ਗੁਰੂ ਸਾਹਿਬ ਕਹਿੰਦੇ ਵੀ ਰੱਬ ਦਾ ਸਰੂਪ ਜੇ ਮੰਨੋ ਤਾਂ ਸਾਰਾ ਜਗਤ ਹੀ ਉਹਦਾ ਸਰੂਪ ਹੈ। ਏਤੇ ਔਰਤ ਮਰਦਾਂ ਸਾਜੇ, ਇਹ ਸਭ ਰੂਪ ਤੁਮਾਰੇ। ਨਿਰਗੁਣ ਆਪ ਸਰਗੁਣ ਭੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਤਾਂ ਸਾਰੇ ਉਹਦਾ ਸਰੂਪ ਹੈ। ਪਰ ਜੇ ਤੂੰ ਪੁੱਛੇ ਵੀ ਕੋਈ ਖਾਸ ਸਰੂਪ ਦੱਸ, ਤਾਂ ਗੁਰੂ ਸਾਹਿਬ ਕਹਿੰਦੇ ਨਹੀਂ। ਫਿਰ ਮਹਾਰਾਜ ਅਸੀਂ ਕਿਵੇਂ ਧਿਆਈਏ, ਕਿਵੇਂ ਸਿਮਰੀਏ? ਤਾਂ ਗੁਰੂ ਸਾਹਿਬ ਨੇ ਰੱਬ ਦੇ ਨਿਰੰਕਾਰ ਜੀ ਦੇ ਸਰੂਪ ਨੂੰ ਗੁਣਾਤਮਕ ਰੂਪ ਦੇ ਵਿੱਚ ਬਿਆਨ ਕੀਤਾ। ਧਿਆਨ ਦੇਣਾ ਇਸ ਗੱਲ ਤੇ, ਗੁਣਾਤਮਕ ਰੂਪ 'ਚ ਬਿਆਨ ਕੀਤਾ। ਗੁਣਾਤਮਕ ਰੂਪ ਦਾ ਕੀ ਮਤਲਬ ਹੈ? ਗੁਣਾਤਮਕ ਰੂਪ ਦਾ ਮਤਲਬ ਹੈ ਗੁਣਾਂ ਦੇ ਰੂਪ ਵਿੱਚ ਬਿਆਨ ਕੀਤਾ ਹੈ। ਪਰਮਾਤਮਾ ਕੀ ਹੈ? ਉਹ ਗੁਣ ਨਿਧਾਨ ਹੈ, ਗੁਣਾਂ ਦਾ ਖਜ਼ਾਨਾ ਹੈ। ਕਿਹੜੇ ਗੁਣ ਨੇ? ਮੂਲ ਮੰਤਰ 'ਚ ਮੁੱਖ ਗੁਣ ਦੱਸ ਦਿੱਤੇ। ਇੱਕ ਓੰਕਾਰ, ਏਕਤਾ ਦਾ ਗੁਣ, ਸੱਚ ਦਾ ਗੁਣ, ਸਤਨਾਮ, ਕਰਤਾ ਪੁਰਖ, ਸਾਰਾ ਕੁਝ ਬਣਾਉਣ ਵਾਲਾ, ਬਣਿਆ ਹੋਇਆ, ਸਭ ਆਪਣੇ ਆਪ ਨੂੰ ਪ੍ਰਗਟ ਕੀਤਾ ਉਹਨੇ। ਨਿਰਭੈਤਾ ਦਾ ਗੁਣ, ਨਿਰਵੈਰਤਾ ਦਾ ਗੁਣ, ਟਾਈਮਲੈਸ ਹੋਣਾ, ਸਮੇਂ ਦਾ ਉਹਦੇ ਤੇ ਕੋਈ ਅਸਰ ਨਾ ਹੋਣਾ, ਬਸ ਆਪਣੇ ਆਪ 'ਚ ਸ਼ਾਸ਼ਵਤ ਤਾਕਤ ਚੱਲਦੀ ਜਾ ਰਹੀ ਹੈ। ਤੋ ਇਦਾਂ ਉਹ ਗੁਣਾਂ ਨੂੰ ਵਰਣਨ ਕੀਤਾ ਗੁਰਬਾਣੀ 'ਚ। ਤੇ ਮਹਾਰਾਜ ਜੀ ਅਸੀਂ ਕੀ ਸਿੱਖਣਾ ਫਿਰ ਇਹਦੇ ਤੋਂ? ਗੁਰੂ ਸਾਹਿਬ ਕਹਿੰਦੇ ਉਹ ਰੱਬੀ ਗੁਣਾਂ ਨੂੰ ਆਪਣੇ ਜੀਵਨ 'ਚ ਧਾਰਨ ਕਰ। ਜਦੋਂ ਤੇਰੇ ਜੀਵਨ 'ਚ ਗੁਣ ਆ ਗਏ, ਤੂੰ ਰੱਬ ਦੇ ਨਾਲ ਮਿਲਦੇ ਜਾਣਾ, ਉਦਾਂ ਦੇ ਬਣਦਾ ਜਾਣਾ। ਹਰ ਕਾ ਸੇਵਕ ਸੋ ਹਰ ਜਿਹਾ, ਉਦਾਂ ਦਾ ਬਣ ਜਾ ਜਾਣਾ। ਭਾਵ ਜੇ ਉਹ ਇੱਕ ਓੰਕਾਰ ਹੈ, ਏਕਤਾ ਦਾ ਗੁਣ ਹੈ, ਤੇਰੇ ਜੀਵਨ 'ਚ ਏਕਤਾ ਹੋਵੇ। ਤੂੰ ਸਮਾਜ ਤੇ ਦੁਫਾੜ ਨਾ ਪਾਉਂਦਾ ਫਿਰਦਾ ਹੋਵੇਂ, ਵੰਡੀਆਂ ਨਾ ਪਾਉਂਦਾ ਫਿਰਦਾ ਹੋਵੇਂ, ਤੂੰ ਮੇਲਣ ਵਾਲਾ ਹੋਵੇਂ। ਇਸ ਤਰ੍ਹਾਂ ਮਿਲਾਪ ਦਾ ਗੁਣ ਗੁਰੂ ਸਾਹਿਬ ਨੇ ਦੱਸਿਆ, ਇੱਕ ਓੰਕਾਰ ਦਾ ਗੁਣ ਦੱਸਿਆ। ਸਮੁੱਚੀ ਮਨੁੱਖਤਾ ਨੂੰ, ਸਮੁੱਚੀ ਸ੍ਰਿਸ਼ਟੀ, ਸਮੁੱਚੇ ਬ੍ਰਹਮੰਡ ਨੂੰ ਇੱਕ ਇਕਾਈ ਦੇ ਰੂਪ ਦੇ ਵਿੱਚ ਦੇਖ। ਤੋ ਇਹ ਗੁਣ ਹੈ। ਦੂਜਾ ਸੱਚ, ਸੱਚ ਲੈ ਕੇ ਆ ਆਪਣੇ ਜੀਵਨ ਦੇ ਵਿੱਚ। ਜੇ ਰੱਬ ਸੱਚ ਹੈ ਤੇ ਤੂੰ ਝੂਠ ਹੋਵੇਂ, ਕਿੱਦਾਂ ਮਿਲੇਗਾ ਬਈ? ਤਾਂ ਇਦਾਂ ਹੀ ਫਿਰ ਚੱਲਦੇ ਚੱਲਦੇ ਨਿਰਭੈਤਾ ਲੈ ਕੇ ਆ, ਨਿਰਵੈਰਤਾ ਲੈ ਕੇ ਆ। ਤੋ ਗੁਰੂ ਸਾਹਿਬ ਨੇ ਉਹ ਗੁਣਾਂ ਨੂੰ ਹੀ ਸਿੱਖ ਦੇ ਜੀਵਨ 'ਚ ਲਾਗੂ ਕੀਤਾ। ਹੁਣ ਜਦੋਂ ਇਹ ਵਿਸਥਾਰ ਬਹੁਤ ਹੋ ਜਾਏ ਇਸ ਗੱਲ ਦਾ, ਮੈਂ ਸਿਰਫ ਟੂਕ ਮਾਤਰ ਆਪ ਜੀ ਨਾਲ ਵਿਚਾਰ ਸਾਂਝੀ ਕਰ ਰਿਹਾ। ਤੋ ਮੇਰੇ ਪਾਤਸ਼ਾਹ ਜੀ ਨੇ ਰੱਬ ਦੇ ਸਰੂਪ ਨੂੰ ਗੁਣਾਤਮਕ ਰੂਪ ਦੇ ਵਿੱਚ ਬਿਆਨ ਕੀਤਾ। ਤੇ ਜਦੋਂ ਇਹ ਰੱਬੀ ਗੁਣ ਕਿਸੇ ਦੇ ਅੰਦਰ ਫਲਦੇ ਹਨ, ਕਿਸੇ ਦੇ ਅੰਦਰ ਕੋਈ ਵੀ ਇੱਕ ਗੁਣ ਆਉਣ ਲੱਗ ਜਾਂਦਾ ਹੈ, ਰੱਬ ਦਾ, ਵਾਹਿਗੁਰੂ ਦਾ ਕੋਈ ਰੱਬੀ ਗੁਣ, ਚੰਗਾ ਗੁਣ ਆਉਣ ਲੱਗ ਜਾਂਦਾ ਹੈ, ਤੇ ਗੁਣਾਂ ਤੋਂ ਫਿਰ ਇੱਕ ਰਿਜ਼ਲਟ ਨਿਕਲਦਾ। ਔਗਣ ਆਵੇਗਾ ਕਿਸੇ ਦੇ ਅੰਦਰ, ਉਹਦਾ ਵੀ ਰਿਜ਼ਲਟ ਨਿਕਲੇਗਾ, ਉਹਦਾ ਕੋਈ ਨਾ ਕੋਈ ਫਲ ਹੋਵੇਗਾ। ਇਸੇ ਹੀ ਤਰ੍ਹਾਂ ਜਦੋਂ ਰੱਬੀ ਗੁਣ ਤੁਹਾਡੇ ਅੰਦਰ ਆਉਣ ਲੱਗ ਪਏ, ਗੁਰੂ ਸਾਹਿਬ ਕਹਿੰਦੇ ਫਿਰ ਉਹਦਾ ਇੱਕ ਫਲ ਮਿਲਦਾ ਹੈ। ਉਹਦਾ ਫਲ ਕੀ ਹੈ? ਫੱਗਣ ਦੇ ਮਹੀਨੇ ਨੂੰ ਗੁਰੂ ਸਾਹਿਬ ਨੇ ਫਲ ਗੁਣ ਕਿਹਾ ਵੀ ਇਹ ਮਹੀਨੇ ਨੂੰ ਇਦਾਂ ਸਮਝ ਲਓ ਗੁਣਾਂ ਦਾ ਫਲੀਭੂਤ ਹੋਣਾ, ਰੱਬ ਦਾ, ਨਿਰੰਕਾਰ ਦਾ ਮਨੁੱਖੀ ਜੀਵਨ 'ਚ ਪ੍ਰਗਟ ਹੋ ਕੇ ਉਹ ਨਿਰੰਕਾਰੀ ਗੁਣਾਂ ਦਾ ਜੀਵਨ 'ਚ ਫਲੀਭੂਤ ਹੋਣਾ, ਤੇ ਉਹਨਾਂ ਦੇ ਜ਼ਰੀਏ ਮਿਲੇਗਾ ਕਿ phalgun anand uparjana, ਉਹਦੇ ਨਾਲ ਆਨੰਦ ਉਪਾਰਜ ਹੋਏਗਾ, ਪੈਦਾ ਹੋਏਗਾ, ਆਨੰਦ ਬਣੇਗਾ। ਹਰ ਸੱਜਣ ਪ੍ਰਗਟੇ ਆਏ, ਜਿਉਂ-ਜਿਉਂ ਤੇਰੇ ਅੰਦਰ ਉਹ ਗੁਣ ਆਉਣਗੇ, ਤੈਨੂੰ ਹਰੀ ਸੱਜਣ ਆਪਣੇ ਅੰਦਰ ਪ੍ਰਗਟ ਹੁੰਦਾ ਦਿਖਾਈ ਦੇਗਾ। ਤੇਰੇ ਅੰਦਰ ਉਹਦਾ ਪ੍ਰਗਟਾਵਾ ਹੁੰਦਾ ਜਾਏਗਾ, ਸਪਸ਼ਟਤਾ ਹੁੰਦੀ ਜਾਏਗੀ। ਪਰ ਇਹਦੇ ਲਈ ਜ਼ਰੂਰੀ ਕੀ ਹੈ? ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਇਹਦੇ ਲਈ ਜ਼ਰੂਰੀ ਨੇ ਵਾਹਿਗੁਰੂ ਦੇ ਪਿਆਰੇ ਉਹਨਾਂ ਦੀ ਸੰਗਤ ਕਰਨੀ। ਸੰਤ ਸੰਤ ਜਨ ਕੀ ਕਰਦੇ ਹਨ? ਸਹਾਈ RAM ਕੇ, ਤੇਰੀ ਸਹਾਇਤਾ ਕਰਨਗੇ RAM ਦੇ ਬਣਨ ਵਿੱਚ, ਉਹਦੇ ਨਾਲ ਜੁੜਨ ਦੇ ਵਿੱਚ। ਤੇ ਜੇ ਤੂੰ ਗੁਰਮੁਖਾਂ ਦੀ ਸੰਗਤ ਕਰੇਗਾ, ਗੁਣਾਂ ਨੂੰ ਪ੍ਰਗਟ ਕਰਨ ਵਾਲਿਆਂ ਦੀ ਗੱਲ ਕਰੇਗਾ, ਸੰਗਤ ਕਰੇਗਾ, ਤੇ ਤੈਨੂੰ ਵੀ ਉਸ ਦੇ ਨਾਲ ਮਿਲਾ ਦੇਵਣਗੇ।
ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰਿ ਰਾਏ।
ਤੇ ਜਿਨ੍ਹਾਂ ਨੂੰ ਉਹ ਮਿਲਾ ਦਿੰਦੇ ਐ, ਜਿਉਂ-ਜਿਉਂ ਬੰਦਾ ਉਹ ਰੱਬੀ ਗੁਣਾਂ ਨੂੰ ਧਾਰਨ ਕਰਨਾ ਜਾਂਦਾ ਹੈ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਹਿਰਦਾ ਰੂਪੀ ਸੇਜਾ, ਹਿਰਦਾ ਮਨ ਅੰਦਰਲਾ ਉਹ ਸੁਹਾਵਣਾ ਹੁੰਦਾ ਜਾਂਦਾ ਹੈ ਤੇ ਸਾਰੀ ਤਰ੍ਹਾਂ ਦੇ ਸੁੱਖ ਜੀਵਨ ਚ ਆਉਂਦੇ ਜਾਂਦੇ ਹੈ। ਜੀਵ ਕਹਿੰਦਾ ਵੀ ਦੁੱਖਾਂ ਦੀ ਤਾਂ ਕੋਈ ਜਾਏ, ਜਾਏ ਦਾ ਅਰਥ ਹੈ ਥਾਂ, ਦੁੱਖਾਂ ਦੀ ਤਾਂ ਕੋਈ ਥਾਂ ਹੈ ਹੀ ਨਹੀਂ ਜ਼ਿੰਦਗੀ 'ਚ, ਇਹ ਤਾਂ ਵਾਹਿਗੁਰੂ ਦੀ ਬਖਸ਼ਿਸ਼ ਹੈ ਮਨੁੱਖਾ ਜੀਵਨ। ਇਸ ਤਰੀਕੇ ਨਾਲ ਫਿਰ ਆਪਣੇ ਮਨੁੱਖਾ ਜੀਵਨ ਨੂੰ ਦੇਖਦਾ ਹੈ। ਕਹਿੰਦਾ ਇੱਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਕਿਸੇ ਨੇ ਪੁੱਛਿਆ, ਕਹਿੰਦੇ ਵੀ ਇਦਾਂ ਕਿੱਦਾਂ ਹੋ ਸਕਦਾ, ਕਿਉਂਕਿ ਦੁੱਖ ਤਾਂ ਹਨ ਹੀ, ਮੁਸੀਬਤਾਂ ਤੇ ਹਨ ਹੀ। ਉਹ ਕਹਿੰਦਾ ਵੀ ਨਹੀਂ, ਜੋ ਸਾਰਾ ਕੁਝ ਉਹਦੇ ਜਦੋਂ ਇੱਕ ਓੰਕਾਰ ਦੇ ਦਰਸ਼ਨ ਕਰ ਲਏ ਨਾ, ਇੱਕ ਓੰਕਾਰ ਦੇ ਵਿੱਚ ਹੀ ਸਾਰਾ ਕੁਝ ਆ ਗਿਆ, ਫੁੱਲ ਵੀ ਆ ਗਏ, ਕੰਡੇ ਵੀ ਵਿੱਚ ਹੀ ਆ ਗਏ, ਜਨਮ ਵੀ ਆ ਗਿਆ, ਮਰਨ ਵੀ ਵਿੱਚ ਆ ਗਿਆ, ਦਿਨ ਵੀ ਆ ਗਿਆ ਤੇ ਰਾਤ ਦਾ ਹਨੇਰਾ ਵੀ ਵਿੱਚ ਆ ਗਿਆ। ਇਦਾਂ ਹੀ ਉਹ ਜ਼ਿੰਦਗੀ ਦੇ ਹਰ ਇੱਕ ਪੱਖ ਨੂੰ ਉਹਦੀ ਰਜ਼ਾ ਵਿੱਚ ਪ੍ਰਗਟ ਹੋਏ ਦੇਖਣ ਲੱਗ ਜਾਂਦਾ ਹੈ। ਤਾਂ ਉਹ ਕਹਿੰਦਾ ਵੀ ਕੋਈ ਦੁੱਖਾਂ ਵਾਲੀ ਗੱਲ ਨਹੀਂ, ਇਹ ਤਾਂ ਇਦਾਂ ਹੀ ਚੱਲਣਾ ਹੈ, ਉਹਦੀ ਰਜ਼ਾ ਹੀ ਇਹ ਹੈ, ਇਹੋ ਹੀ ਤਾਂ ਜੀਵਨ ਹੈ, ਇਹੋ ਹੀ ਤਾਂ ਮਨੁੱਖਾ ਜੀਵਨ ਦੀ ਖੇਡ ਹੈ ਜੋ ਵਾਹਿਗੁਰੂ ਨੇ ਰਚੀ ਹੈ। ਉਹ ਕਹਿੰਦਾ ਮੇਰੀ ਤਾਂ ਇੱਛਾ ਪੁੰਨੀ ਹੋ ਗਈ, ਹੁਣ ਮੈਨੂੰ ਮਾਲਕ ਜੀ ਵਰ ਮਿਲ ਗਿਆ ਹੈ, ਹਰ ਰਾਏ ਰੂਪ ਅਕਾਲ ਪੁਰਖ ਵਾਹਿਗੁਰੂ, ਮੇਰੇ ਅੰਦਰ ਕੋਈ ਦਵੈਤ ਕੋਈ ਦਵੈਸ਼ ਰਹਿ ਹੀ ਨਹੀਂ ਗਈ।
ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ।
ਸਹੀਆਂ ਦਾ ਅਰਥ ਹੁੰਦਾ ਹੈ ਸਹੇਲੀਆਂ। ਜਿਵੇਂ ਸਹੇਲੀਆਂ ਬਹਿ ਕੇ ਆਪਸ ਦੇ ਵਿੱਚ ਆਪਣੇ ਕੰਤ ਦੀ, ਆਪਣੇ ਮਾਲਕ ਦੀ ਗੱਲ ਕਰਦੀਆਂ ਨੇ, ਇਦਾਂ ਹੀ ਜਿਹੜੇ ਗੁਣਾਂ ਨੂੰ ਗਾਹਣ ਵਾਲੇ ਹਨ, ਗੁਣਾਂ ਦੀ ਗੱਲ ਕਰਨ ਵਾਲੇ ਆ, ਰੱਬ ਦੇ ਰਸਤੇ ਚੱਲਣ ਵਾਲੇ ਆ, ਉਹ ਵੀ ਆਪਸ ਵਿੱਚ ਬਹਿ ਕੇ ਸਤਸੰਗੀ ਜਨ ਇੱਕ ਦੂਜੇ ਨਾਲ ਵਿਚਾਰ ਕਰਦੇ ਆ। ਉਹ ਗੁਣ ਗਾਉਂਦੇ ਹਨ ਤੇ ਉਹ ਮਾਲਕ ਦੇ ਗੁਣ ਗਾਉਂਦੇ ਹੋਏ ਉਹ ਫਿਰ ਇਹ ਗੱਲ ਕਹਿੰਦੇ ਆ, ਕਹਿੰਦੇ ਵੀ ਦੂਜਾ ਕੋਈ ਹੈ ਨਹੀਂ ਉਹ ਜਿਹਾ, ਦੂਸਰਾ ਕੁਝ ਹੈ ਨਹੀਂ ਉਹ ਜਿਹਾ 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 ਉਹਦੇ ਮਿਲਾਪ ਦਾ ਆਨੰਦ ਹੈ, ਰਸ ਹੈ। ਤੇ ਆਪਾਂ ਇਸੇ ਨੂੰ ਹੀ ਭੁੰਚਣਾ, ਆਪਣੇ ਜੀਵਨ ਦਾ ਮਕਸਦ ਹੀ ਇਹ ਬਣਾਉਣਾ ਹੈ, ਇਸ ਰਸ ਨੂੰ ਮਾਣਨਾ, ਇਸ ਆਨੰਦ ਨੂੰ ਮਾਣਨਾ।
ਹਲਤ ਪਲਤ ਸਵਾਰਿਓਣ, ਨਿਹਚਲ ਦਿੱਤੀਆਂ ਨ ਜਾਏ। ਸੰਸਾਰ ਸਾਗਰ ਤੇ ਰਖਿਆ ਨਾ, ਬਹੁੜ ਨਾ ਜਨਮੈ ਧਾਏ।
ਹੁਣ ਇਹ ਮਿਲਾਪ ਦੀ ਅਵਸਥਾ ਦਾ ਜ਼ਿਕਰ ਚੱਲ ਰਿਹਾ ਹੈ, ਜਿੱਥੇ ਜਾ ਕੇ ਗੁਰਬਾਣੀ ਗੁਰੂ ਸਾਹਿਬ ਜੀ ਕਹਿੰਦੇ ਹਨ ਵੀ ਮੈਂ ਹੁਣ ਉਹ ਚੀਜ਼ ਨੂੰ ਦੇਖ ਲਿਆ। ਪਹਿਲਾਂ ਤਾਂ ਗੱਲ ਕਰਦੇ ਸੀ, ਪਰ ਹੁਣ ਉਹ ਚੀਜ਼ ਜੀਵਨ 'ਚ ਆ ਗਈ, ਆਪਣੇ ਤਜਰਬੇ 'ਚ ਆ ਗਈ। ਤੇ ਹੁਣ ਹੋਇਆ ਕੀ ਹੈ? ਕਹਿੰਦੇ ਆਨੰਦੋ ਆਨੰਦ ਘਣਾ, ਮੈਂ ਸੋ ਪ੍ਰਭ ਡੀਠਾ ਰਾਮ, ਚਾਖੀਅੜਾ ਚਾਖੀਅੜਾ ਹਰ ਰਸ ਮੀਠਾ ਰਾਮ। ਹੁਣ ਇਸ ਤਰ੍ਹਾਂ ਦਾ ਆਨੰਦ ਬਣ ਗਿਆ ਤੇ ਉੱਥੇ ਆ ਕੇ ਕਹਿੰਦੇ ਹੁਣ ਸੰਸਾਰ ਹਲਤ ਪਲਤ ਸਵਾਰ ਓਣ ਨੇਚਲ ਦਿੱਤੀ ਨ ਜਾਏ। ਜੁੜੇ ਹੋਏ ਕਹਿੰਦੇ ਵੀ ਸਾਡਾ ਤੇ ਹਲਤ ਪਲਤ, ਹਲਤ ਕਹਿੰਦੇ ਨੇ ਹੁਣ ਦਾ ਸਮਾਂ, ਪਲਤ ਕਹਿੰਦੇ ਨੇ ਆਉਣ ਵਾਲਾ ਟਾਈਮ, ਲੋਕ ਜਾਂ ਪਰਲੋਕ, ਸਾਰਾ ਕੁਝ ਸਵਾਰਿਆ ਹੋਇਆ ਹੈ। ਨਿਹਚਲ ਟਿਕਾਊ ਦੀ ਅਵਸਥਾ ਮਿਲ ਗਈ ਹੈ ਸਾਡੇ ਅੰਦਰ, ਹੁਣ ਡੋਲਣ ਵਾਲੀ ਗੱਲ ਖਤਮ ਹੋ ਗਈ ਹੈ। ਸੰਸਾਰ ਸਾਗਰ ਦੇ ਵਿੱਚ ਜਿਹੜੇ ਡੁਬਕੀਆਂ ਖਾਂਦੇ ਸੀ ਵਿਸ਼ੇ ਵਿਕਾਰਾਂ 'ਚ, ਉਹਦੇ ਤੋਂ ਵੀ ਬਚ ਗਏ ਹਾਂ। ਹੁਣ ਤਾਂ ਪਤਾ ਲੱਗ ਗਿਆ ਕਿ ਵਾਰੀ-ਵਾਰੀ ਜਨਮ ਭਾਵ ਵਿਛੋੜੇ ਦੀ ਗੱਲ ਨਹੀਂ ਹੋਵੇਗੀ, ਅਸੀਂ ਸਦਾ ਲਈ ਹੀ ਉਹਦੇ ਵਿੱਚ ਲੀਨ ਹੋ ਜਾਣਾ ਹੈ। ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਣੀ ਸੰਗ ਪਾਣੀ। ਇਸ ਗੱਲ ਦੀ ਜਿਉਂਦੇ ਜੀ ਹੀ ਸੋਝੀ ਪੈ ਜਾਂਦੀ ਹੈ।
ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ।
ਗੁਰਮੁਖ ਜਨ ਕਹਿੰਦੇ ਹੁਣ ਉਹਨਾਂ ਨੂੰ ਕੋਈ ਪੁੱਛੇ ਵੀ ਤੁਸੀਂ ਸਾਨੂੰ ਦੱਸੋ, ਸਾਨੂੰ ਸਮਝਾਓ ਇਹਦੇ ਬਾਰੇ ਕੁਝ। ਉਹ ਕਹਿੰਦੇ ਵੀ ਜੀਵ ਇੱਕ ਹੈ, ਗੁਣ ਜਾਂ ਇਹ ਚੀਜ਼ ਦਾ ਆਨੰਦ ਜਾਂ ਪਸਾਰਾ ਇੱਕ ਬਹੁਤ ਅਨੰਤ ਦੀ ਗੱਲ ਹੈ। ਇਹ ਕਿਵੇਂ ਕਹਿ ਕੇ ਦੱਸੀਏ ਤੁਹਾਨੂੰ? ਬਸ ਅਸੀਂ ਤਾਂ ਉਹਦੇ ਗੁਣ ਗਾਈ ਜਾ ਰਹੇ ਹਾਂ ਜਿੰਨੀ ਕੁ ਸਮਝ ਪੈ ਸਕਦੀ ਹੈ, ਦੇਖ ਲਓ ਤੁਸੀਂ ਭਾਈ। ਤੇ ਜਿਹਵਾ ਏਕ ਅਨੇਕ ਗੁਣ, ਅਨੇਕਾਂ ਗੁਣਾਂ ਨੂੰ ਗਾਉਣ ਲਈ ਜੀਵ ਤਾਂ ਇੱਕ ਹੈ। ਤਰੇ ਨਾਨਕ ਚਰਨੀ ਪਾਏ, ਪਰ ਇਹ ਤੱਤ ਹੈ ਜਿਹੜੇ ਉਹਦੇ ਚਰਨੀ ਪੈ ਗਏ ਉਹ ਤਰ ਗਏ ਹਨ। ਫਲ ਗੁਣ ਨਿਤ ਸਲਾਹੀਐ ਜਿਸਨੂੰ ਤਿਲ ਨਾ ਤਮਾਏ। ਗੁਣ ਉਦੋਂ ਫਲਦੇ ਐ ਜਦੋਂ ਆਪਾਂ ਨਿਤ ਸਲਾਹਨਾ ਕਰੀਏ ਤੇ ਉਹਦੀ ਸਲਾਹਨਾ ਕਰੀਏ ਜਿਹਨੂੰ ਤਿਲ ਜਿੰਨੀ ਤਮਾ ਨਹੀਂ। ਕੋਈ ਸਵਾਲ ਕਰ ਸਕਦਾ ਹੈ ਵੀ ਰੱਬ ਨੂੰ ਆਪਣੀ ਵਡਿਆਈ ਕਰਾਉਣ ਦਾ ਚਾਅ ਹੈ? ਗੁਰੂ ਸਾਹਿਬ ਕਹਿੰਦੇ ਨਾ ਭਾਈ, ਉਹਨੂੰ ਤਿਲ ਜਿੰਨਾ ਵੀ ਚਾਅ ਨਹੀਂ ਇਸ ਗੱਲ ਦਾ, ਉਹ ਤੇ ਆਪਣੇ ਆਪ 'ਚ ਟਿਕੀ ਹੋਈ ਸ਼ਾਸ਼ਵਤ ਤਾਕਤ ਹੈ। ਇਹ ਤਾਂ ਤੂੰ ਜਿਉਂ ਜਿਉਂ ਉਸ ਨੂੰ ਜਾਣਨਾ ਤੇ ਸਮਝਣਾ, ਤੇਰੇ 'ਚ ਤਬਦੀਲੀ ਆਉਣੀ ਹੈ, ਤੇਰੇ ਸੋਚ ਤੇਰੀ ਸਮਝ ਦਾ ਪੱਧਰ ਉੱਚਾ ਚੱਕਿਆ ਜਾਣਾ ਤੇ ਆਨੰਦ ਬਣ ਜਾਣਾ। ਫੱਗਣ ਦੇ ਮਹੀਨੇ 'ਚ ਆਜ ਹਮਾਰੇ ਬਣੇ ਫਾਗ, ਪ੍ਰਭ ਸੰਗੀ ਮਿਲ ਖੇਲਣ ਲਾਗ। ਹੋਲੀ ਖੇਡੀ ਜਾਂਦੀ ਹੈ ਫੱਗਣ ਦੇ ਵਿੱਚ, ਰੰਗ ਪਾਇਆ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਵੀ ਇਹ ਫੱਗਣ ਮਿਲਾਪ ਦਾ, ਰੰਗ ਦਾ, ਰਸ ਦਾ ਮਹੀਨਾ ਹੈ, ਬਸੰਤ ਰੁੱਤ ਦਾ ਮਹੀਨਾ ਹੈ, ਫੁੱਲਾਂ ਦੇ ਖਿੜਨ ਦਾ ਮਹੀਨਾ ਹੈ। ਇਸੇ ਹੀ ਤਰ੍ਹਾਂ ਜਿਹਦੇ ਜੀਵਨ 'ਚ ਰੱਬੀ ਗੁਣ ਆ ਗਏ, ਉਹ ਰੱਬੀ ਗੁਣ ਜਦੋਂ ਉਹ ਫਲੀਭੂਤ ਹੋਏ ਤਾਂ ਇਸ ਤਰ੍ਹਾਂ ਸਾਰੇ ਰੰਗ, ਰਸ, ਆਨੰਦ ਉਸਦੇ ਜੀਵਨ 'ਚ ਆ ਜਾਂਦੇ ਆ। ਤਾਂ ਗੁਰੂ ਨਾਨਕ ਸਾਹਿਬ ਨੇ ਜੋ ਬਖਸ਼ਿਸ਼ ਕੀਤੀ ਹੈ ਫੱਗਣ ਦੇ ਮਹੀਨੇ 'ਚ, ਆਓ ਪਿਆਰ ਨਾਲ ਸਰਵਣ ਕਰਦੇ ਹਾਂ।
ਫਲ ਗੁਣ ਮਨ ਰਹਿਸੀ ਪ੍ਰੇਮ ਸੁਭਾਇਆ, ਅਨਦਿਨ ਰਹਸ ਭਇਆ ਆਪ ਗਵਾਇਆ।
ਰਹੱਸ ਦਾ ਅਰਥ ਹੁੰਦਾ ਹੈ, ਇੱਕ ਸ਼ਬਦ ਹੈ ਰਹੱਸ, ਰਮਜ਼, ਪਰ ਇੱਕ ਰਹੱਸ ਸ਼ਬਦ ਦਾ ਅਰਥ ਹੁੰਦਾ ਹੈ ਚਾਉ, ਖੁਸ਼ੀ, ਖੇੜਾ। ਮਹਾਰਾਜ ਕਹਿੰਦੇ ਜਦੋਂ ਫੱਗਣ ਦਾ ਮਹੀਨਾ ਹੈ, ਜੀਵ ਦੇ ਅੰਦਰ ਮਨ ਰਹੱਸੀ ਪ੍ਰੇਮ ਸੁਭਾਇਆ, ਵਾਹਿਗੁਰੂ ਜੀ ਦੇ ਪ੍ਰੇਮ ਨਾਲ ਪਿਆਰ ਬਣ ਗਿਆ, ਗੁਣਾਂ ਦੇ ਨਾਲ ਪਿਆਰ ਬਣ ਗਿਆ ਨਾ, ਤਾਂ ਇੱਕ ਰਸ ਖੇੜਾ ਆਨੰਦ ਬਣ ਜਾਂਦਾ ਹੈ। ਉਹ ਖੇੜਾ ਆਨੰਦ ਤੇ ਰਸ ਇਹੋ ਜਿਹਾ ਹੁੰਦਾ ਹੈ ਜਿਸ ਦੇ ਵਿੱਚ ਆਨ ਦਿਨ ਰਹੱਸ ਭਿਆ ਆਪ ਗਵਾਇਆ, ਮੈਂ ਵਾਲੀ ਚੀਜ਼ ਦੂਰ ਹੋ ਜਾਂਦੀ ਹੈ, ਬਸ ਤੂੰ ਤੂੰ ਕਰਤਾ ਤੂੰ ਹੁਆ ਵਾਲੀ ਅਵਸਥਾ ਬਣ ਜਾਂਦੀ ਹੈ।
ਮਨ ਮੋਹ ਚੁਕਾਇਆ ਜਾਂ ਤਿਸ ਭਾਇਆ, ਕਰ ਕਿਰਪਾ ਘਰ ਆਓ। ਬਹੁਤੇ ਵੇਸ ਕਰੀ ਪਿਰ ਬਾਝੋਂ, ਮਹਿਲੀ ਲਹਾ ਨਾ ਥਾਓ।
ਮਨ ਦੇ ਵਿੱਚੋਂ ਮੋਹ ਆਦਿਕ ਦੂਰ ਹੋ ਜਾਂਦਾ ਹੈ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਨੰਦ ਤੇ ਰਸ ਬਣਦਾ। ਜੀਵ ਕਹਿੰਦਾ ਮਾਲਕ ਜੀ ਤੂੰ ਅੰਦਰ ਪ੍ਰਗਟ ਹੋ, ਮੈਨੂੰ ਪ੍ਰਤੱਖ ਹੋ। ਤੋ ਰੱਬੀ ਗੁਣਾਂ ਦੇ ਜ਼ਰੀਏ ਇਸ ਤਰ੍ਹਾਂ ਵਾਹਿਗੁਰੂ ਦੇ ਨਾਲ ਗੱਲਾਂ ਬਾਤਾਂ ਕਰਦਾ ਹੈ। ਤੇ ਬਹੁਤੇ ਵੇਸ ਕਰੀ ਫਿਰ ਬਾਝੋਂ ਮਹਿਲੀ ਲਾਹਾ ਨਾ ਥਾਂ। ਜੇ ਮਾਲਕ ਹੀ ਨਾ ਹੋਵੇ ਤੇ ਤਰ੍ਹਾਂ ਤਰ੍ਹਾਂ ਦੇ ਵੇਸ ਕਰਕੇ ਪਾਈ ਜਾਈਏ ਤਾਂ ਉਹਦਾ ਫਾਇਦਾ ਕੀ? ਤੋ ਤੇਰੇ ਤੋਂ ਬਗੈਰ ਮੇਰੇ ਵੇਸ ਦਾ, ਧਾਰਮਿਕ ਪਹਿਰਾਵੇ ਦਾ, ਡੰਬਰਾਂ ਦਾ ਕੋਈ ਮਤਲਬ ਨਹੀਂ ਹੈ। ਜੇ ਤੂੰ ਪ੍ਰਗਟ ਹੋਵੇਂ ਤਦੋਂ ਸਾਰੇ ਸੁੱਖ ਤੇ ਸਾਰੇ ਵੇਸ ਸਫਲੇ ਹਨ।
ਹਾਰ ਡੋਰ ਰਸ ਪਾਟ ਪਟੰਬਰ, ਪਿਰ ਲੋੜੀ ਸਿੰਗਾਰੀ। ਨਾਨਕ ਮੇਲ ਲਈ ਗੁਰ ਆਪਣੇ, ਘਰ ਵਰ ਪਾਇਆ ਨਾਰੀ।
ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਵੀ ਜਿਨ੍ਹਾਂ ਨੂੰ ਮਾਲਕ ਚੰਗਾ ਲੱਗ ਗਿਆ ਤੇ ਜਿਹੜੀਆਂ ਮਾਲਕ ਨੂੰ ਚੰਗੀਆਂ ਲੱਗ ਗਈਆਂ, ਉਹਨਾਂ ਦੇ ਲਈ ਤਾਂ ਸਾਰੇ ਹੀ ਰਸ, ਸਾਰੇ ਸ਼ਿੰਗਾਰ, ਸਾਰੇ ਹਾਰ ਸਫਲੇ ਹੋ ਗਏ। ਉਹ ਕਹਿੰਦੇ ਉਹਨੂੰ ਅਸੀਂ ਭਾ ਗਏ ਹਾਂ। ਨਾਨਕ ਮੇਲ ਲਈ ਗੁਰ ਆਪਣੇ ਘਰ ਵਰ ਪਾਇਆ ਨਾਰੀ। ਹੇ ਨਾਨਕ, ਜਿਨ੍ਹਾਂ ਨੂੰ ਗੁਰੂ ਨੇ ਮੇਲ ਦਿੱਤਾ ਉਹਨਾਂ ਨੂੰ ਆਪਣੇ ਘਰ ਵਿੱਚ ਹੀ, ਆਪਣੇ ਅੰਦਰ ਹੀ ਵਰ ਮਿਲ ਗਿਆ ਹੈ। ਭਾਵ ਕਿ ਮਨੁੱਖ ਦੇ ਅੰਦਰ ਹੀ ਇਹ ਸਮਰੱਥਾ ਰੱਖੀ ਹੋਈ ਹੈ, ਆਪਣੇ ਅੰਦਰ ਹੀ ਝਾਤੀ ਮਾਰੇ ਉਹ ਸੱਚ ਨੂੰ ਜਾਣ ਸਕਦਾ, ਸਮਝ ਸਕਦਾ, ਕਮਾ ਸਕਦਾ ਤੇ ਜੀਵਨ 'ਚ ਉਹ ਚੀਜ਼ਾਂ ਦੀ ਸਪਸ਼ਟਤਾ ਆ ਸਕਦੀ ਹੈ। ਬਸ ਇਹ ਗੱਲ ਗੁਰਬਾਣੀ ਇੱਥੇ ਆ ਕੇ ਮਿਲਾਪ ਦੀ ਅਵਸਥਾ ਦਾ ਜ਼ਿਕਰ ਕਰਕੇ ਗੁਰੂ ਸਾਹਿਬ ਬਾਰਾਂ ਮਾਹ ਨੂੰ ਸੰਪੂਰਨ ਕਰਦੇ ਆ। ਹੇ ਮਨੁੱਖ, ਤੇਰੀ ਜ਼ਿੰਦਗੀ ਦੇ ਵਿੱਚ ਵੀ ਸੰਪੂਰਨਤਾ ਉਦੋਂ ਹੋਣੀ ਹੈ ਜਦੋਂ ਤੂੰ ਜਦੋਂ ਤੂੰ ਮਾਲਕ ਜੀ ਦੇ ਨਾਲ, ਵਾਹਿਗੁਰੂ ਜੀ ਦੇ ਨਾਲ ਜੁੜ ਜਾਂਦਾ ਹੈ। ਤੋ ਆਓ ਅਖੀਰ ਤੇ ਇੱਕ ਇੱਕ ਪੌੜੀ ਦੋਰੇ ਦੋਹੇ ਮਾਹਾਂ ਬਾਰਾਂ ਮਾਹਾਂ ਚ ਗੁਰੂ ਸਾਹਿਬ ਨੇ ਬਖਸ਼ੀ ਹੈ। ਕਿਉਂ? ਕਾਰਨ ਇਹ ਹੈ ਕਿ ਮਹੀਨਿਆਂ ਦੇ ਨਾਲ ਕਈ ਤਰ੍ਹਾਂ ਦੇ ਵਹਿਮ ਜੁੜੇ ਹੋਏ ਨੇ, ਤਾਂ ਗੁਰੂ ਨੇ ਉਹ ਵਹਿਮ ਦੂਰ ਕੀਤੇ ਹੈ। ਤੇ ਕਿਵੇਂ ਗੁਰੂ ਸਾਹਿਬ ਜੀ ਸਮਝਾ ਰਹੇ ਹਨ, ਸਾਰਾ ਨਿਚੋੜ ਦੇ ਰਹੇ ਹਨ। ਆਓ ਬਾਰਾਂ ਮਾਹਾਂ ਮਾਸ ਦੇ ਵਿੱਚ ਜੋ ਗੁਰੂ ਅਰਜਨ ਸਾਹਿਬ ਨੇ ਫਰਮਾਇਆ ਪਿਆਰ ਨਾਲ ਸਰਵਣ ਕਰੀਏ।
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਹਰ ਗੁਰ ਪੂਰਾ ਆਰਾਧਿਆ ਦਰਗਾਹ ਸੱਚ ਖਰੇ।
ਤੋ ਮੇਰੇ ਮਾਲਕ ਸਤਿਗੁਰੂ ਜੀ ਫਰਮਾਨ ਕਰ ਰਹੇ ਨੇ, ਕਈ ਲੋਕੀ ਜਿਸ ਤਰ੍ਹਾਂ ਕਹਿੰਦੇ ਸੰਗਰਾਂਦ ਦਾ ਦਿਨ ਇਦਾਂ ਹੈ, ਉਦਾਂ ਹੈ, ਤੇ ਆਪਣੇ ਵੀ ਗੁਰੂ ਘਰਾਂ 'ਚ ਬਹੁਤ ਗੱਲਾਂ ਇਦਾਂ ਦੀਆਂ ਪ੍ਰਚਲਿਤ ਹੋ ਗਈਆਂ, ਤੋ ਵਹਿਮ ਕਈ ਤਰ੍ਹਾਂ ਦੇ ਮਨ ਦੇ ਖਿਆਲਾਤ ਜੁੜ ਗਏ। ਗੁਰੂ ਸਾਹਿਬ ਕਹਿੰਦੇ ਇਹਨਾਂ ਗੱਲਾਂ ਨਾਲ ਨਹੀਂ ਭਾਈ, ਅਸਲ ਤੱਤ ਦੀ ਗੱਲ ਇਹ ਹੈ ਵੀ ਜਿਹੜਾ ਵੀ ਮਨੁੱਖ ਆਪਣੇ ਜੀਵਨ 'ਚ ਵਾਹਿਗੁਰੂ ਜੀ ਦਾ ਨਾਮ ਜਪੇਗਾ ਨਾ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਇਹ ਨਾ ਸਮਝੋ ਵੀ ਇੱਕ ਸੰਗਰਾਂਦ ਦਾ ਦਿਨ ਹੈ ਜੀ, ਫਲਾਣਾ ਦਿਨ ਹੈ, ਇਹ ਨਹੀਂ। ਜਦੋਂ ਵੀ ਤੁਸੀਂ ਨਾਮ ਜਪੋਗੇ, ਗੁਰੂ ਨਾਲ ਜੁੜੋਗੇ ਤੇ ਆਪਣੇ ਜੋ ਗੁਰੂ ਨੇ ਸਮਝਾਇਆ ਉਹਦੇ ਮੁਤਾਬਕ ਸਮਝ ਕੇ ਚੱਲੋਗੇ, ਤੁਹਾਡੇ ਕਾਜ ਸਰੇ, ਕੰਮ ਸਵਾਰੇ ਜਾਣਗੇ। ਕਦੇ ਵੀ ਉਹ ਸਮਾਂ ਹੋਵੇ, ਤੁਸੀਂ ਜਦੋਂ ਵੀ ਨਾਮ ਨਾਲ ਜੁੜੋਗੇ, ਕਾਰਜ ਸਵਾਰੋਗੇ। ਹਰ ਗੁਰ ਪੂਰਾ ਆਰਾਧਿਆ ਦਰਗਾਹ ਸੱਚ ਖਰੇ। ਜਿਨ੍ਹਾਂ ਨੇ ਹਰੀ ਅਕਾਲ ਪੁਰਖ ਵਾਹਿਗੁਰੂ ਗੁਰੂ ਨੂੰ ਆਰਾਧਿਆ, ਗੁਰੂ ਦੇ ਦੱਸੇ ਮਾਰਗ ਤੇ ਚੱਲੇ ਹੈ, ਉਹ ਕੇਵਲ ਇੱਥੇ ਹੀ ਨਹੀਂ, ਉਹ ਦਰਗਾਹ ਵਿੱਚ ਵੀ ਸੁਰਖਰੂ ਹੋ ਜਾਂਦੇ ਹਨ।
ਸਰਬ ਸੁਖਾਨਿਦ ਚਰਨ ਹਰ ਭੌਜਲ ਬਿਖਮ ਤਰੇ, ਪ੍ਰੇਮ ਭਗਤ ਤਨ ਪਾਈਆ ਵਿਖਿਆ ਨਹਾ ਜਰੇ।
ਸਾਰੇ ਹੀ ਸੁੱਖ ਉਹਨਾਂ ਨੂੰ ਮਿਲ ਜਾਂਦੇ ਹਨ ਤੇ ਭੌਜਲ ਬਿਖਮ ਔਖਾ ਸੰਸਾਰ ਸਾਗਰ ਜਿਹੜਾ ਤਰਨਾ ਉਹ ਤੋਂ ਤਰ ਜਾਂਦੇ ਆ। ਭਾਵ ਦੁਨੀਆ ਦੇ ਉਲਝਣ ਤਾਣੀ ਚ ਉਲਝਦੇ ਨਹੀਂ ਹਨ ਤੇ ਪ੍ਰੇਮਾ ਭਗਤੀ ਦੀ ਦਾਤ ਪ੍ਰਾਪਤ ਕਰਕੇ ਉਹ ਵਿਖਿਆ ਵਿੱਚ ਨਹੀਂ ਸੜਦੇ ਹਨ। ਬਿਖ ਜ਼ਹਿਰ ਈਰਖਾ ਦਵੈਸ਼ ਦੀ ਅੱਗ ਵਿੱਚ ਸੜਦੇ ਨਹੀਂ ਹਨ।
ਕੂੜ ਗਏ ਦੁਬਦਾ ਨਸੀ ਪੂਰਨ ਸੱਚ ਭਰੇ, ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ।
ਤੇ ਜਿਹੜੇ ਗੁਰਮੁਖ ਗੁਰੂ ਕੇ ਪਿਆਰੇ ਬਾਰਾਂ ਮਾਹਾਂ ਦੀ ਫਿਲਾਸਫੀ ਨੂੰ ਸਮਝਣਗੇ, ਗੁਰੂ ਦੇ ਦੱਸੇ ਉਪਦੇਸ਼ ਨੂੰ ਸਮਝਣਗੇ ਨਾ, ਉਹਨਾਂ ਦੇ ਅੰਦਰੋਂ ਕੂੜ ਗਏ, ਝੂਠ ਨਿਕਲ ਜਾਵੇਗਾ ਤੇ ਉਹਨਾਂ ਦੇ ਅੰਦਰੋਂ ਦੁਬਿਧਾ ਵੀ ਦੂਰ ਹੋ ਜਾਏਗੀ। ਮਨ ਦੀ ਦੁਬਿਧਾ ਵਾਲੀ ਅਵਸਥਾ, ਦੁਰਾਹੇ ਵਾਲੀ ਅਵਸਥਾ ਜੋ ਭਾਦੋਂ ਦੀ ਅਵਸਥਾ ਸੀ, ਉਹ ਵੀ ਦੂਰ ਹੋ ਜਾਏਗੀ। ਪੂਰਨ ਸੱਚ ਭਰਿਆ, ਲਵਾ ਲਵ ਸੱਚ ਦੇ ਨਾਲ ਪਰਿਪੂਰਨ ਹੋ ਜਾਣਗੇ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਧਰੇ, ਮਨ ਅੰਦਰ ਇੱਕ ਪਾਰ ਬ੍ਰਹਮ ਜੀ ਦਾ ਵਾਸਾ ਉਹਨਾਂ ਦੇ ਹੋ ਜਾਵੇਗਾ।
ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ।
ਅਖੀਰਲੀਆਂ ਪੰਕਤੀਆਂ 'ਚ ਸਮਝਾਇਆ, ਕਹਿੰਦੇ ਮਾਹ, ਮਹੀਨੇ, ਦਿਵਸ, ਦਿਨ, ਮੂਰਤ, ਸਮਾਂ ਭਲੇ, ਉਹ ਸਾਰੇ ਹੀ ਚੰਗੇ ਐ। ਕੋਈ ਖਾਸ ਦਿਨ, ਕੋਈ ਖਾਸ ਮਹੀਨਾ, ਕੋਈ ਖਾਸ ਮਹੂਰਤ ਨਾ ਚੰਗਾ ਜਾਂ ਨਾ ਮਾੜਾ। ਸਭ ਵਾਹਿਗੁਰੂ ਦਾ ਬਣਾਇਆ। ਜਿਸ ਕਉ ਨਦਰ ਕਰੇ, ਜਿਹਤੇ ਵਾਹਿਗੁਰੂ ਜੀ ਦੀ ਕਿਰਪਾ ਹੋ ਗਈ, ਜਿਹਨੇ ਬਾਰਾਂ ਮਾਹ ਜੀ ਦੇ ਉਪਦੇਸ਼ ਨੂੰ ਸਮਝ ਲਿਆ ਨਾ, ਆਪਣੇ ਸੁਰਤ ਵਿੱਚ ਜੀਵਨ 'ਚ ਲੈ ਆਇਆ, ਉਹਦੇ ਲਈ ਸਾਰੇ ਮਹੀਨੇ, ਸਾਰੇ ਦਿਨ, ਸਾਰੇ ਮਹੂਰਤ ਚੰਗੇ ਹਨ। ਕੋਈ ਖਾਸ ਦਿਨ ਮਹੀਨਾ ਨਹੀਂ, ਸਾਰੇ ਚੰਗੇ ਹੈ। ਤੇ ਅਖੀਰ ਉਹ ਕੀ ਕਹਿੰਦੇ ਨੇ? ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ ਮਾਲਕ ਜੀ, ਮੇਰੇ ਤੇ ਕਿਰਪਾ ਕਰੋ, ਮੈਂ ਆਪ ਜੀ ਦੇ ਦਰਸ਼ਨਾਂ ਦੀ ਦਾਤ ਮੰਗਦਾ, ਮੈਨੂੰ ਇਹ ਪਵਿੱਤਰ ਦਾਤ ਦਿਓ, ਤੁਹਾਡੇ ਨਾਲ ਜੁੜੇ ਰਹੀਏ। ਇੱਥੇ ਆ ਕੇ ਚੌਦਾਂ ਤੇ ਇੱਕ ਲਿਖਿਆ ਹੋਇਆ, ਭਾਵ ਚੌਦਾਂ ਪੌੜੀਆਂ ਬਾਰਾਂ ਮਾਹ ਦੀਆਂ ਸੰਪੂਰਨ ਹੁੰਦੀਆਂ ਨੇ, ਇੱਕ ਤੋਂ ਭਾਵ ਹੈ ਇੱਕ ਬਾਣੀ ਹੈ। ਆਓ ਜੋ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤਾ ਹੈ ਬਾਰਾਂ ਮਾਹ ਤੁਖਾਰੀ 'ਚ, ਤੁਖਾਰੀ ਰਾਗ ਦਾ ਵੀ ਨਤੀਜਾ ਗੁਰੂ ਸਾਹਿਬ ਇਸੇ ਹੀ ਤਰ੍ਹਾਂ ਦੱਸ ਰਹੇ ਹਨ, ਇਹੋ ਹੀ ਨਿਚੋੜ ਕੱਢ ਰਹੇ ਹਨ ਕਿ ਸਾਰਾ ਕੁਝ ਵਾਹਿਗੁਰੂ ਜੀ ਦੇ ਹੁਕਮ ਤੇ ਉਹਦੀ ਰਜ਼ਾ 'ਚ ਜੋ ਬਣਿਆ ਚੰਗਾ ਹੀ ਹੈ। ਆਓ ਗੁਰੂ ਸਾਹਿਬ ਜੀ ਜੋ ਫਰਮਾ ਰਹੇ ਹਨ, ਪਿਆਰ ਨਾਲ ਸਰਵਣ ਕਰੀਏ।
ਵੇਦ ਦਸ ਮਹਾਰੁੱਤੀ ਥਿੱਤੀ ਵਾਰ ਭਲੇ, ਘੜੀ ਘੜੀ ਮੂਰਤ ਪਲ ਸਾਚੇ ਆਏ ਸਹਿਜ ਮਿਲੇ।
ਬੇ ਦਸ ਮਾਹ, ਬੇ ਦਾ ਅਰਥ ਹੁੰਦਾ ਦੋ। ਜਿਸ ਤਰ੍ਹਾਂ ਇਹ ਉਰਦੂ ਦਾ ਸ਼ਬਦ ਹੈ ਅਲਿਫ ਬੇ ਪੇ ਤੇ ਤੇ ਸੇ ਹੇ ਖੇ, ਇਸ ਤਰ੍ਹਾਂ ਉਹਨਾਂ ਦੀ ਵਰਣਮਾਲਾ ਇਹ। ਤਾਂ ਇਹਦੇ ਵਿੱਚ ਅਲਿਫ ਤੋਂ ਜਦੋਂ ਬੇ ਹੋ ਗਿਆ, ਮਤਲਬ ਇੱਕ ਤੋਂ ਦੂਜਾ, ਜਦੋਂ ਦੋ ਸ਼ਬਦ ਵਰਤਣਾ ਹੋਵੇ ਬੇ ਸ਼ਬਦ ਵਰਤ ਲਿਆ ਜਾਂਦਾ। ਬੇ ਦਸ, ਦਸ ਦਾ ਅਰਥ ਹੋ ਗਿਆ ਗਿਣਤੀ ਦੇ ਦਸ, ਦਸ ਅਤੇ ਦੋ ਭਾਵ ਬਾਰਾਂ। ਇਹ ਬਾਰਾਂ ਮਹੀਨੇ ਜੋ ਬਾਰਾਂ ਮਾਹਾਂ 'ਚ ਵਰਣਨ ਕੀਤੇ ਹਨ, ਮਾਹ ਰੁੱਤੇ ਥਿੱਤੀ ਵਾਰ ਭਲੇ, ਚਾਹੇ ਰੁੱਤਾਂ ਨੇ ਛੇ, ਥਿੱਤਾਂ ਨੇ ਪੰਦਰਾਂ, ਚਾਹੇ ਸੱਤ ਵਾਰ ਨੇ, ਇਹ ਸਾਰੇ ਹੀ ਭਲੇ ਨੇ, ਸਾਰੇ ਚੰਗੇ ਨੇ ਗੁਰਮੁਖੋ। ਤੇ ਕਿਉਂ? ਘੜੀ ਮੂਰਤ ਪਲ ਸਾਚੇ ਆਏ ਸਹਿਜ ਮਿਲੇ। ਘੜੀਆਂ ਮਹੂਰਤ ਪਲ, ਜਦੋਂ ਕੋਈ ਸੱਚ ਦੇ ਨਾਲ ਜੁੜਦਾ ਹੈ ਤੇ ਸਹਿਜ ਅਵਸਥਾ ਵੱਲ ਨੂੰ ਚੱਲ ਪੈਂਦਾ, ਉਹਦੇ ਲਈ ਸਾਰੇ ਚੰਗੇ ਹੈ। ਜਿਹੜਾ ਸੱਚ ਨਾਲ ਗੁਰੂ ਨਾਲ ਨਹੀਂ ਜੁੜਿਆ, ਉਹਦੇ ਲਈ ਸਾਰੀ ਮੁਸੀਬਤ ਵਾਲੇ ਹੈ। ਕਿੰਨੀ ਵਧੀਆ ਰੁੱਤ ਕਿਉਂ ਨਾ ਹੋਵੇ, ਨਾ ਨੀਂਦ ਆਵੇ, ਨਾ ਮਨ ਟਿਕਾਊ ਚ ਆਵੇ, ਉਹਨਾਂ ਲਈ ਸਾਰੇ ਮਾੜੇ ਹੋ ਜਾਂਦੇ ਹਨ। ਤੋ ਤੇ ਜਿਹੜਾ ਗੁਰੂ ਨਾਲ ਜੁੜਦਾ, ਗੁਰੂ ਸਾਹਿਬ ਕਹਿੰਦੇ ਬਾਰਾਂ ਮਹੀਨੇ ਰੁੱਤਾਂ ਥਿੱਤਾਂ ਬਾਰਾਂ ਘੜੀ ਮਹੂਰਤ ਪਲ, ਉਹਨਾਂ ਲਈ ਸਾਰੇ ਹੀ ਚੰਗੇ ਹਨ।
ਪ੍ਰਭ ਮਿਲੇ ਪਿਆਰੇ ਕਾਰਜ ਸਾਰੇ, ਕਰਤਾ ਸਭ ਵਿਦ ਜਾਣੈ। ਜਿਨ ਸਿੰਗਾਰੀ ਤਿਸੈ ਪਿਆਰੀ, ਮੇਲ ਭਇਆ ਰੰਗ ਮਾਣੈ।
ਕਿਉਂਕਿ ਜਿਨ੍ਹਾਂ ਨੂੰ ਮਾਲਕ ਜੀ ਪਿਆਰਾ ਮਿਲ ਗਿਆ ਹੈ ਨਾ, ਉਹਨਾਂ ਦੇ ਕਾਰਜ ਸਵਾਰੇ ਗਏ, ਕਾਰਜ ਸਾਰੇ ਉਹਨਾਂ ਦੇ ਸਾਰੇ ਕਾਰਜ ਸਵਾਰੇ ਗਏ। ਕਰਤਾ ਸਭ ਇਹ ਜਾਣੈ, ਕਿਉਂਕਿ ਕਰਤਾ ਵਧੀਆ ਜਾਣਦਾ ਵੀ ਮਨੁੱਖ ਨੂੰ ਕਿਸ ਚੀਜ਼ ਦੀ ਲੋੜ ਹੈ। ਜਿਹੜਾ ਕਰਤੇ ਨਾਲ ਜੁੜ ਗਿਆ ਉਹ ਉਹਦੇ ਤੇ ਬਖਸ਼ਿਸ਼ਾਂ ਹੋ ਹੀ ਜਾਂਦੀਆਂ ਹਨ। ਤੇ ਇਹੋ ਜਿਹੇ ਜਿਹੜੇ ਜੀਵ ਹੁੰਦੇ ਹਨ ਗੁਰਮੁਖੋ, ਉਹਨਾਂ ਦੇ ਉੱਪਰ ਜਿਨ ਸ਼ਿੰਗਾਰੀ ਤਿਸੇ ਪਿਆਰੀ ਮੇਲ ਭਇਆ ਰੰਗ ਮਾਣੇ। ਜਿਸ ਵਾਹਿਗੁਰੂ ਜੀ ਨੇ ਜੀਵ ਨੂੰ ਸ਼ਿੰਗਾਰਿਆ, ਵਾਹਿਗੁਰੂ ਜੀ ਨੇ ਜਿਸ ਨੂੰ ਜੋੜਿਆ ਹੈ, ਤੇ ਕਹਿੰਦੇ ਉਹਨੂੰ ਪਿਆਰੇ ਲੱਗ ਗਏ ਤੇ ਉਹਦੇ ਮਿਲਾਪ ਦਾ ਉਹ ਆਨੰਦ ਮਾਣਦੇ ਹਨ। ਭਾਵ ਜਿਹੜੇ ਸੱਚ ਨਾਲ ਜੁੜ ਜਾਂਦੇ ਹਨ, ਉਹ ਉਹ ਸੱਚੇ ਸੁੱਚੇ ਪਵਿੱਤਰ ਜੀਵਨ ਦਾ ਆਨੰਦ ਮਾਣਦੇ ਹਨ।
ਘਰ ਸੇਜ ਸੁਹਾਵੀ ਜਾਂ ਪਿਰ ਰਾਵੀ, ਗੁਰਮੁਖ ਮਸਤਕ ਭਾਗੋ। ਨਾਨਕ ਅਹਨਿਸ ਰਾਵੈ ਪ੍ਰੀਤਮ, ਹਰ ਵਰ ਥਿਰ ਸੁਹਾਗੋ।
ਤੇ ਹਿਰਦੇ ਘਰ ਦੀ ਸੇਜਾ ਸੁਹਾਵਣੀ ਹੋ ਜਾਂਦੀ ਹੈ ਤੇ ਪਿਰ ਦੇ ਨਾਲ ਜੀ ਮਿਲ ਜਾਂਦਾ ਹੈ। ਸਮਝੋ ਵੀ ਉਹ ਗੁਰਮੁਖਾਂ ਦੇ ਮੱਥੇ ਦੇ ਵੱਡੇ ਭਾਗ ਨੇ। ਇੱਕ ਕਹਾਵਤ ਦੇ ਰੂਪ 'ਚ ਵਰਤ ਲਿਆ ਜਾਂਦਾ ਹੈ ਵੀ ਉਹਨਾਂ ਦੇ ਸਮਝੋ ਚੰਗੇ ਭਾਗ ਨੇ। ਹੇ ਨਾਨਕ, ਦਿਨ ਰਾਤ ਹੀ ਦਿਨ ਰਾਤ ਹੀ ਉਹ ਮਾਲਕ ਦੇ ਨਾਲ ਜੁੜੇ ਰਹਿੰਦੇ ਆ। ਉਹਨਾਂ ਨੂੰ ਸੁਹਾਗਣਾ ਸਮਝ ਲਓ। ਸੁਹਾਗੋ ਦਾ ਅਰਥ ਹੁੰਦਾ ਭਾਗਾਂ ਵਾਲੀਆਂ। ਉਹ ਰੂਹਾਂ ਨੂੰ, ਉਹ ਜੀਵਾਂ ਨੂੰ, ਮਨੁੱਖਾਂ ਨੂੰ ਭਾਗਾਂ ਵਾਲੇ ਸਮਝ ਲਓ, ਜਿਨ੍ਹਾਂ ਨੂੰ ਗੁਰੂ ਦੀ ਗੱਲ ਸਮਝ ਆ ਗਈ ਤੇ ਜੁੜ ਗਏ। ਬਸ ਸਾਰੀਆਂ ਰੁੱਤੀਆਂ, ਥਿੱਤਾਂ, ਵਾਰ, ਦਿਨ, ਮਹੂਰਤ, ਪਲ, ਹਰ ਇੱਕ ਚੀਜ਼ ਉਹਨਾਂ ਲਈ ਚੰਗਾ ਹੀ ਚੰਗਾ ਹੈ। ਉਹ ਇਹ ਚੀਜ਼ਾਂ ਦੇ ਵਿੱਚੋਂ ਨਿਕਲ ਜਾਂਦੇ ਹਨ। ਤੋ ਇਸ ਤਰ੍ਹਾਂ ਸਤਿਗੁਰੂ ਜੀ ਬਾਰਾਂ ਮਾਹਾਂ ਦਾ ਤੱਤ ਆਪਾਂ ਨੂੰ ਦੇ ਰਹੇ ਨੇ। ਜਿਹੜਾ ਗੁਰੂ ਦੀ ਫਿਲਾਸਫੀ ਨੂੰ ਸਮਝ ਲਵੇਗਾ, ਉਹਨਾਂ ਦੇ ਅੰਦਰ ਗੁਣ ਫਲੀਭੂਤ ਹੋ ਜਾਣਗੇ, ਆਨੰਦ ਮਾਣਨਗੇ, ਸਾਰੇ ਹੀ ਦਿਨ ਸਾਰੇ ਮਹੂਰਤ ਉਹਨਾਂ ਲਈ ਚੰਗੇ ਹੋ ਜਾਵਣਗੇ ਤੇ ਉਹ ਆਪਣੇ ਜੀਵਨ ਨੂੰ ਸਫਲਾ ਕਰਨਗੇ। ਇੱਕ ਵੱਡੀ ਭਾਰੀ ਸੈਟਿਸਫੈਕਸ਼ਨ ਉਹਨਾਂ ਦੀ ਲਾਈਫ 'ਚ ਹੋਵੇਗੀ, ਲੋਕ ਵੀ ਸੁਖੀ ਤੇ ਪਰਲੋਕ ਵੀ ਸੁਹੇਲਾ ਹੋਵੇਗਾ। ਤੋ ਆਪਾਂ ਨੇ ਕਿਸੇ ਪਿੱਛੇ ਨਹੀਂ ਲੱਗਣਾ, ਮਨ ਨੂੰ ਗੁਰੂ ਨਾਲ ਜੋੜ ਕੇ ਸ਼ਬਦ ਤੋਂ ਸੇਧ ਲੈਣੀ ਹੈ, ਤਾਂ ਜੋ ਜੋ ਗੁਰੂ ਨੇ ਤੱਤ ਦਿੱਤਾ ਹੈ ਉਹ ਆ ਤੱਤ ਤੱਕ ਆਪਾਂ ਪਹੁੰਚ ਸਕੀਏ। ਇਹੀ ਆਪਣਾ ਮਕਸਦ ਹੋਣਾ ਚਾਹੀਦਾ। ਗੁਰਮੁਖੋ, ਸਤਿਗੁਰੂ ਰਹਿਮਤ ਕਰਨ। ਬਾਰਾਂ ਮਾਹਾਂ ਜੀ ਦੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਸੇ ਹੀ ਤਰ੍ਹਾਂ ਸਮੇਂ ਦੀ ਵੰਡ ਨਾਲ ਸੰਬੰਧਿਤ ਬਾਣੀਆਂ ਦੇ ਦਰਸ਼ਨ katha vichar ਦੇ ਜ਼ਰੀਏ ਕਰਦੇ ਰਹਾਂਗੇ। ਇਸੇ ਤਰ੍ਹਾਂ ਆਪ ਸੰਗਤਾਂ ਨੇ ਜੁੜੇ ਰਹਿਣਾ। ਆਓ ਅਖੀਰਲੀਆਂ ਪੰਕਤੀਆਂ ਦਾ ਪਾਠ ਕਰਕੇ ਸਮਾਪਤੀ ਕਰੀਏ ਜੀ।
ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ।
ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗੁਰੂ ਕੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀਓ, ਕੋਵਿਡ ਉੱਨੀ ਕਰਕੇ ਜਿਹੜੇ ਪਰਿਵਾਰ ਪ੍ਰਭਾਵਿਤ ਹੋਏ ਹਨ, ਉਹਨਾਂ ਲਈ ਗੁਰਦੁਆਰਾ ਸਾਹਿਬ ਜੀ ਵੱਲੋਂ ਗਰੋਸਰੀ ਦੀ ਸੇਵਾ ਕੀਤੀ ਜਾਂਦੀ ਹੈ। ਆਪ ਸੰਗਤਾਂ ਪ੍ਰਬੰਧਕ ਸਾਹਿਬਾਨ ਦੇ ਨਾਲ ਸੰਪਰਕ ਕਰਕੇ ਸੇਵਾਵਾਂ ਪ੍ਰਾਪਤ ਕਰ ਸਕਦੇ ਹੋ। ਇਸ।